ਤਾਂ ਜਿਸ ਤਰ੍ਹਾਂ ਦਾ ਤਸਵੀਰਾਂ ਨਿਕਲ ਕੇ ਆ ਰਹੀਆਂ, ਗੋਲੀਆਂ ਚੱਲਦੀਆਂ, ਕਿਸੇ ਦੇ ਘਰਾਂ ਤੇ ਹਮਲੇ ਹੋ ਜਾਂਦੇ ਨੇ, ਕੇਬਲ ਆਪਰੇਟਰਾਂ ਨੂੰ ਧਮਕਾਇਆ ਜਾਂਦਾ ਹੈ, ਘਰਾਂ ਤੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ। ਹਾਈ ਮਾਣਯੋਗ ਹਾਈ ਕੋਰਟ ਦੇ ਹੁਕਮਾਂ ਨੂੰ ਵੀ ਰੰਧਾਵਾ ਸਾਹਿਬ ਮੰਨਿਆ ਨਹੀਂ ਜਾਂਦਾ।
ਜੇ ਸਾਡੇ ਮਨ 'ਚ ਇਹ ਹੁੰਦਾ ਕਿ ਅਸੀਂ ਆਪ ਕਬਜ਼ਾ ਕਰਨਾ ਤੇ ਅਸੀਂ ਵੀ ਤੁਹਾਡੇ ਗੁੱਟ ਵੱਢ ਵੱਢ ਦੇਣੇ ਸੀ।
ਹਾਂ ਹੂੰ
ਇਹ ਜਿਹੜੇ ਕਹਿੰਦੇ ਕਿ ਅਸੀਂ ਕੱਟੜ ਇਮਾਨਦਾਰ ਹਾਂ, ਤੇ ਕੱਟੜ ਇਮਾਨਦਾਰ ਦੇਣ ਸਟੇਟਮੈਂਟ ਕਿ ਕਿਉਂ ਕੋਈ ਐਮਐਲਏ ਇਹਦਾ ਇਸ ਕੰਪਨੀ ਦਾ ਚੇਅਰਮੈਨ ਬਣਿਆ ਪਿਆ, ਕਿਉਂ ਜਿਨ੍ਹਾਂ ਦੇ ਗੁੱਟ ਵੱਢੇ ਨੇ ਕਿਉਂ ਨਹੀਂ ਉਹਨਾਂ ਨੂੰ ਅਰੈਸਟ ਕੀਤਾ ਗਿਆ, ਕਿਉਂ ਜਿਨ੍ਹਾਂ ਦਾ ਬਿਜ਼ਨਸ ਖੋਹਿਆ ਗਿਆ ਉਹ ਕੋਈ ਥੋੜ੍ਹੇ ਥੋੜ੍ਹੇ ਪੈਸਿਆਂ ਦੇ ਕੰਮ ਕਰਦੇ, ਕਹਿੰਦੇ ਅਸੀਂ ਨੌਕਰੀਆਂ ਦੇਵਾਂਗੇ, ਮੈਂ ਚਾਲੀ ਹਜ਼ਾਰ ਨੌਕਰੀ ਦੇ ਦਿੱਤੀ।
ਹੂੰ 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 ਹੂੰ
ਤੇ ਇਹਦਾ ਵੀ ਪੁੱਛਾਂਗੇ ਜਿਹੜੀ ਚਾਲੀ ਹਜ਼ਾਰ ਨੌਕਰੀ ਦਿੱਤੀ ਹੈ ਤੇ ਉਹਦਾ ਔਨ ਰਿਕਾਰਡ ਤੇ ਆਓ ਕਿ ਪੰਜ ਪੰਜ ਸੌ ਬੰਦੇ ਨੂੰ ਦੇ ਕੇ ਤੇ ਕਹਿ ਦਿੰਦੇ ਚਾਲੀ ਹਜ਼ਾਰ ਨੌਕਰੀ ਦਿੱਤੀ ਗਈ।
ਹੂੰ ਹੂੰ
ਮੈਂ ਕੀਤਾ ਸੀ ਅਸੈਂਬਲੀ 'ਚ ਕੁਐਸਚਨ, ਉਦੋਂ ਤੇ ਇਹਨਾਂ ਦਿੱਤਾ ਹੀ ਕੱਖ ਨਹੀਂ ਸੀ ਅਜੇ। ਇਸ ਗਵਰਨਮੈਂਟ ਦਾ ਉਹੀ ਹਾਲ ਹੈ ਕਿ ਜਿੱਥੇ ਕਿ ਇਹਦਾ ਬਿਜ਼ਨਸ ਵੀ ਉੱਥੇ ਹੀ ਕਬਜ਼ਾ ਕਰ ਲੈਂਦੇ। ਤੁਸੀਂ ਜਿੰਨਾ ਦੇ ਤੁਸੀਂ ਫਾਸਟ ਵੇ ਵਾਲੇ ਵੀ ਹੋ ਜਾਂ ਬਚ ਕੇ ਰਹੋ। ਤੁਹਾਡੇ ਮੇਰੇ ਖਿਆਲ ਉਹਦੇ 'ਤੇ ਜਿਹੜਾ ਹੈਡ ਆ ਚੇਅਰਮੈਨ, ਉਹਦੇ 'ਤੇ ਪਰਚਾ ਕੀਤਾ ਸੀ, ਮੈਨੂੰ ਪਤਾ ਨਹੀਂ ਹੁਣ ਕੀ ਬਣਿਆ।
ਹੂੰ
ਯਾਰ ਏਡੇ ਏਡੇ ਵੱਡੇ ਆਦਮੀਆਂ ਤੇ ਕਿਹੋ ਜਿਹੇ ਛੋਟੇ ਛੋਟੇ ਪਰਚੇ, ਸ਼ਰਮ ਵਾਲੀ ਗੱਲ ਆ।
ਰੰਧਾਵਾ ਸਾਹਿਬ, ਤੁਸੀਂ ਸੀਟ ਤੇ ਬੈਠੇ ਰਹੇ ਹੋ, ਹੋਮ ਮਿਨਿਸਟਰ ਰਹੇ ਹੋ, ਮਾਨਯੋਗ ਹਾਈ ਕੋਰਟ ਦੇ ਨਿਯਮਾਂ ਨੂੰ ਵੀ ਛੱਕੇ ਤੇ ਟੰਗਿਆ ਜਾ ਸਕਦਾ? ਇਸ ਤਰ੍ਹਾਂ ਦੀ ਸਥਿਤੀ ਬਣ ਜਾਂਦੀ ਹੈ?
ਜਿਹੜੇ ਜਿਹੜੇ ਡਾਢੇ ਹੋਣ ਉਹ ਹਾਈ ਕੋਰਟ ਨੂੰ ਛਿੱਕੇ ਤੇ ਟੰਗ ਸਕਦੇ ਨੇ, ਤੇ ਜਿਹੜੇ ਕਾਨੂੰਨ ਨੂੰ ਮੰਨਦੇ ਹੋਣ ਉਹ ਕਾਨੂੰਨ ਲਾਗੂ ਕਰਦੇ ਨੇ।
ਹੂੰ ਹੂੰ ਹੂੰ
ਇਹ ਗਵਰਨਮੈਂਟ ਡਾਢੀ ਆ, ਇਹ ਕਾਨੂੰਨ ਤੋਂ ਉੱਪਰ ਆ।
ਹੂੰ ਹੂੰ
ਵੇਖੋ ਫਾਸਟ ਵੇ ਵਾਲਿਆਂ ਦਾ ਜੋ ਹਾਲਾਤ ਨੇ,
ਹੂੰ
ਕਾਨੂੰਨੀ ਲੜਾਈ ਲੜਨੀ ਚਾਹੀਦੀ ਹੈ, ਕਬਜ਼ੇ ਨਹੀਂ ਹੋਣੇ ਚਾਹੀਦੇ।
ਹੂੰ
ਜੇ ਹਾਈ ਕੋਰਟ ਨੇ ਦਿੱਤਾ, ਹਾਈ ਕੋਰਟ ਇਹ ਵੀ ਇਨਕੁਆਇਰੀ ਕਰਾਵੇ ਕਿ ਉੱਥੇ ਕਿਸ ਐਮ ਐਲ ਏ ਦਾ ਕਬਜ਼ਾ ਤੇ ਕੌਣ ਬੰਦੇ ਨੇ। ਕਹੀ ਜਾਂਦੇ ਕਿ ਆਹ ਵੀ ਚੋਰ, ਇਹ ਵੀ ਚੋਰ, ਉਹ ਵੀ ਚੋਰ, ਤੇ ਆਪਣੇ ਚੋਰ ਸਾਧ ਨੇ।
ਜੀ
ਉਸੇ ਸਾਡੀ ਗਵਰਨਮੈਂਟ ਨੇ ਇਹ ਕੀਤਾ ਕਿ ਲੀਗਲੀ ਐਕਸ਼ਨ ਕੀਤਾ ਜਾਏਗਾ।
ਹੂੰ
ਜੇ ਸਾਡੇ ਮਨ 'ਚ ਇਹ ਹੁੰਦਾ ਕਿ ਅਸੀਂ ਆਪ ਕਬਜ਼ਾ ਕਰਨਾ ਤੇ ਅਸੀਂ ਵੀ ਤੁਹਾਡੇ ਗੁੱਟ ਵੱਢ ਵੱਢ ਦੇਣੇ ਸੀ।
ਹਾਂ ਹੂੰ
ਇਹ ਜਿਹੜੇ ਕਹਿੰਦੇ ਕਿ ਅਸੀਂ ਕੱਟੜ ਇਮਾਨਦਾਰ ਹਾਂ, ਤੇ ਕੱਟੜ ਇਮਾਨਦਾਰ ਦੇਣ ਸਟੇਟਮੈਂਟ ਕਿ ਕਿਉਂ ਕੋਈ ਐਮ ਐਲ ਏ ਇਹਦਾ ਇਸ ਕੰਪਨੀ ਦਾ ਚੇਅਰਮੈਨ ਬਣਿਆ ਪਿਆ, ਕਿਉਂ ਜਿਨ੍ਹਾਂ ਦੇ ਗੁੱਟ ਵੱਢੇ ਨੇ ਕਿਉਂ ਨਹੀਂ ਉਹਨਾਂ ਨੂੰ ਅਰੈਸਟ ਕੀਤਾ ਗਿਆ, ਕਿਉਂ ਜਿਨ੍ਹਾਂ ਦਾ ਬਿਜ਼ਨਸ ਖੋਹਿਆ ਗਿਆ ਉਹ ਕੋਈ ਥੋੜ੍ਹੇ ਥੋੜ੍ਹੇ ਪੈਸਿਆਂ ਦੇ ਕੰਮ ਕਰਦੇ, ਕਹਿੰਦੇ ਅਸੀਂ ਨੌਕਰੀਆਂ ਦੇਵਾਂਗੇ।
ਹੂੰ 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 ਹੂੰ
ਮੈਂ ਇਸ ਕਰਕੇ ਪੰਜਾਬ ਦੇ ਵਿੱਚ ਕਿਸੇ ਦਾ ਬਿਜ਼ਨਸ ਇਸ ਗਵਰਨਮੈਂਟ ਦਾ ਉਹੀ ਹਾਲ ਹੈ ਕਿ ਜਿੱਥੇ ਕਿ ਇਹਦਾ ਬਿਜ਼ਨਸ ਵੀ ਉੱਥੇ ਹੀ ਕਬਜ਼ਾ ਕਰ ਲੈਂਦੇ ਨੇ।
ਹੂੰ ਹੂੰ
ਜਿਹੜੇ ਤੁਸੀਂ ਜਿੰਨਾ ਦੇ ਤੁਸੀਂ ਫਾਸਟ ਵੇ ਵਾਲੇ ਵੀ ਹੋ ਜਾਂ ਬਚ ਕੇ ਰਹੋ। ਤੁਹਾਡੇ ਮੇਰੇ ਖਿਆਲ ਉਹਦੇ 'ਤੇ ਜਿਹੜਾ ਹੈਡ ਆ ਚੇਅਰਮੈਨ, ਉਹਦੇ 'ਤੇ ਪਰਚਾ ਕੀਤਾ ਸੀ, ਮੈਨੂੰ ਪਤਾ ਨਹੀਂ ਹੁਣ ਕੀ ਬਣਿਆ।
ਹੂੰ
ਤੇ ਯਾਰ ਏਡੇ ਏਡੇ ਵੱਡੇ ਆਦਮੀਆਂ ਤੇ ਕਿਹੋ ਜਿਹੇ ਛੋਟੇ ਛੋਟੇ ਪਰਚੇ, ਸ਼ਰਮ ਵਾਲੀ ਗੱਲ ਆ।
ਹੂੰ ਰੰਧਾਵਾ ਸਾਹਿਬ, ਜਿਹੜਾ ਸੈਲਫ ਰੁਜ਼ਗਾਰ ਹੈ, ਜਿਵੇਂ ਹੁਣ ਪ੍ਰਾਈਵੇਟ ਜੌਬਸ ਨੇ, ਜਿਵੇਂ ਮੈਂ ਫਾਸਟਵੇ ਨਾਲ ਜੁੜਿਆ ਇੱਕ ਸਵਾਲ ਹੋਰ ਹੈ, ਹਜ਼ਾਰਾਂ ਆਪਰੇਟਰ ਨਾਲ ਜੁੜੇ ਹੋਏ ਨੇ, ਹਜ਼ਾਰਾਂ ਚੁੱਲ੍ਹੇ ਜਿਹੜੇ ਨੇ ਉਹ ਲੋਕਾਂ ਦੇ ਜਲਦੇ ਨੇ। ਮੈਂ ਇੱਕ ਕੋਟ ਕਰਦਾ, ਇੱਕ ਵਿਧਵਾ ਹੈ ਸਰਹੰਦ ਦੀ, ਉਹ ਆਪਣਾ ਪਤੀ ਦੀ ਡੈਥ ਤੋਂ ਬਾਅਦ ਕੇਬਲ ਦਾ ਕੰਮ ਚਲਾਉਂਦੀ ਹੈ, ਉਹਦੀ ਸੁਣਵਾਈ ਕਿਤੇ ਨਹੀਂ ਹੋ ਰਹੀ, ਦਰ ਦਰ ਦੇ ਠੋਕਰਾਂ ਖਾਣੀਆਂ ਪੈ ਰਹੀਆਂ।
ਮੈਂ ਕਿਹਾ ਜੀ ਮੇਰੀ ਗੱਲ ਸੁਣੋ, ਮੈਨੂੰ ਬੜਾ ਅਫਸੋਸ ਕਈ ਵਾਰੀ ਆਉਂਦਾ।
ਹੂੰ
ਕਿ ਇਹੀ ਪੁਲਿਸ ਜਿਹੜੀ ਪੰਜਾਬ 'ਚ ਟੈਰਰਿਜ਼ਮ ਖਤਮ ਕੀਤਾ, ਇਸੇ ਪੁਲਿਸ ਨੇ ਸਾਨੂੰ ਕਹਿ ਦਿੰਦੇ ਨੇ ਕਿ ਸਾਰੇ ਗਲਤ ਗੱਲ ਆ, ਇਹ ਕੰਮ ਠੀਕ ਨਹੀਂਗਾ ਤੇ ਆਪਾਂ ਰਹਿਣ ਦਈਏ।
ਹੂੰ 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 ਹੂੰ
ਸਭ ਕਹਿੰਦੇ ਰਹੇ ਨੇ ਐਸਐਸਪੀ ਕਿ ਜੇ ਕਈ ਵਾਰ ਕਹਿਣਾ ਇਲਾਕੇ ਦੇ ਲੋਕਾਂ ਦਾ, ਉਹਨਾਂ ਕਹਿੰਦਾ ਨਹੀਂ ਜੀ ਇਹ ਇਹ ਕੰਮ ਨਹੀਂ ਠੀਕ, ਇਹਦੇ ਨਾਲ ਬਦਨਾਮੀ ਹੋਏਗੀ।
ਹੂੰ ਹੂੰ ਹੂੰ
ਤੇ ਇੱਥੇ ਤਾਂ ਹੁਣ ਜ਼ਮੀਰ ਮਰ ਗਈ ਆ। ਇਸ ਕਰਕੇ ਇਹ ਜਿਹੜੇ ਟੋਟਲ ਬਣਾ ਕੇ ਤੁਸੀਂ ਵੇਖੋ ਫਾਸਟਵੇ ਵਾਲਿਆਂ ਦਾ ਜੋ ਹਾਲਾਤ ਨੇ,
ਹੂੰ
ਕਾਨੂੰਨੀ ਲੜਾਈ ਲੜਨੀ ਚਾਹੀਦੀ ਹੈ, ਕਬਜ਼ੇ ਨਹੀਂ ਹੋਣੇ ਚਾਹੀਦੇ।
ਹੂੰ
ਜੇ ਹਾਈ ਕੋਰਟ ਨੇ ਦਿੱਤਾ, ਹਾਈ ਕੋਰਟ ਇਹ ਵੀ ਇਨਕੁਆਇਰੀ ਕਰਾਵੇ ਕਿ ਉੱਥੇ ਕਿਸ ਐਮਐਲਏ ਦਾ ਕਬਜ਼ਾ ਤੇ ਕੌਣ ਬੰਦੇ ਨੇ।
ਹੂੰ
ਯਾਰ ਅਸੀਂ ਕਹੀ ਜਾਂਦੇ ਕਿ ਆ ਵੀ ਚੋਰ, ਇਹ ਵੀ ਚੋਰ, ਉਹ ਵੀ ਚੋਰ, ਤੇ ਆਪਣੇ ਚੋਰ ਸਾਧ ਨੇ।
ਜੀ।